ਗੋਪਾਲ ਕ੍ਰਿਸ਼ਨ ਟੈਂਪਲ ਦੇ ਵਿੱਚ ਇਹ ਗੱਲ ਹੋਈ ਹੈ ਜੀ। ਕਰਨਾਟਕਾ ਦੇ ਸਾਊਥ ਵਿੱਚ ਹੈਗਾ ਜੀ ਡਿਸਟ੍ਰਿਕਟ, ਉਹਦੇ ਵਿੱਚ ਹੋਈ ਹੈ। ਉਹਦੇ ਵਿੱਚ ਹਰੀਸ਼ ਪੂੰਜਾ ਹੈਗਾ ਜੀ ਐਮਐਲਏ, ਜਿਹੜਾ ਮੰਦਿਰ ਦੇ ਵਿੱਚ ਪ੍ਰੋਗਰਾਮ ਸੀਗਾ ਤੇ ਉਹਨੇ ਬਹੁਤ ਬਕਵਾਸ ਕੀਤਾ ਮੁਸਲਿਮ ਕਮਿਊਨਿਟੀ ਦੇ ਅਗੇਂਸਟ। ਪਤਾ ਨਹੀਂ ਪੈਦਾ ਹੀ ਇਸ ਕਰਕੇ ਹੋਇਆ ਜਾਂ ਗੱਲ ਕੀ ਹੈ ਇਸ, ਕਿਉਂ ਇਹ ਕਰ ਰਹੇ ਨੇ, ਪ੍ਰੋਗਰਾਮ ਹੀ ਉਹ ਕੀਤੇ ਹੋਏ ਨੇ। ਉਹ ਤਾਂ ਆਪਦਾ ਕੰਮ ਕਰ ਗਿਆ, ਚਲਿਆ ਗਿਆ ਉਹ, ਕਿਉਂਕਿ ਉਹਦੇ 'ਚ ਕੁਝ ਮੁਸਲਿਮਸ ਵੀ ਇਨਵੋਲਵ ਸੀ। ਉਹ ਕਹਿੰਦਾ ਉਹਨਾਂ ਨੂੰ ਕਿਉਂ ਸੱਦਿਆ ਗਿਆ, ਕੋਈ ਟਿਊਬ ਲਾਈਟਸ ਲਾਉਣੀਆਂ ਸੀਗੀਆਂ, ਉਹ ਲਾ ਕੇ ਗਏ ਹੋਣਗੇ, ਇਹ ਕਿਉਂ ਆਏ ਆ, ਇਹ ਤਾਂ ਮੰਦਿਰ ਆ ਸਾਡਾ, ਇਹ ਨਹੀਂ ਆਉਣੇ ਚਾਹੀਦੇ। ਬਹੁਤ ਕੁਛ ਕਿਹਾ ਉਹਨੇ। ਉਹ ਫਿਰ ਜਿਹੜੀ ਮੁਸਲਿਮ ਕਮਿਊਨਿਟੀ ਹੈ ਉਹਨਾਂ ਨੇ ਇਤਰਾਜ਼ ਕੀਤਾ ਔਰ ਉਸ ਮੰਦਰ ਨੇ ਉਹਨਾਂ ਨੂੰ ਸੁਣਿਆ, ਮੰਦਰ ਨੇ ਮੁਆਫੀ ਮੰਗੀ ਹੈ। ਚੰਗੀ ਗੱਲ ਹੈ, ਇਹ ਸ਼ੁਰੂਆਤ ਹੈ, ਇਸ ਪਾਸੇ ਨੂੰ ਹੋਣੀ ਚਾਹੀਦੀ ਹੈ, ਮੁਆਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਨੂੰ ਇਹ ਗੱਲਾਂ ਬੰਦ ਹੋਣੀਆਂ ਚਾਹੀਦੀਆਂ ਨੇ। ਉਸ ਨੇ ਜੀ ਜਿਹੜੀ ਉੱਥੋਂ ਦੀ ਮੰਦਰ ਦੀ ਕਮੇਟੀ ਹੈ ਉਹਨਾਂ ਨੇ ਮੁਆਫੀ ਮੰਗੀ ਹੈ ਇਸ ਗੱਲ ਦੀ। ਚੰਗੀ ਗੱਲ ਹੈਗੀ ਹੈ, ਮੁਆਫੀ ਮੰਗ ਲੈਣੀ ਚਾਹੀਦੀ ਹੈ। ਇਹਨਾਂ ਗੱਲਾਂ ਨੂੰ ਉਹੀ ਗੱਲ ਹੈ ਵੀ ਬਹੁਤੀ ਦੇਰ ਚੱਲਣੀਆਂ ਨਹੀਂ ਹੈ, ਅਖੀਰ ਇਸ ਚੀਜ਼ ਦੇ ਉੱਤੇ ਲੋਕਾਂ ਨੇ ਅੱਕ ਜਾਣਾ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ, ਲੋਕ ਅੱਕਣ ਲੱਗੇ ਹੋਏ ਆ। ਬੀਜੇਪੀ ਦੇ ਵਿੱਚੋਂ ਵੀ ਵਿਰੋਧ ਹੋਣ ਲੱਗ ਪਿਆ ਹੈਗਾ।